ਵੀਰੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਤੇ ਕੱਲ ਨੂੰ ਇਲੈਕਸ਼ਨ ਦੇ ਰਿਜ਼ਲਟ ਆ ਜਾਣਗੇ। ਜੇ ਪ੍ਰਮਾਤਮਾ ਨੇ ਚਾਹਿਆ ਤਾਂ ਜਿੱਦਾਂ ਲੋਕ ਕਹਿ ਰਹੇ ਨੇ ਵੀ ਝਾੜੂ ਦੀ ਸਰਕਾਰ ਬਣਦੀ ਆ, ਤਾਂ ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆਪਾਂ ਨੂੰ ਵੀ ਪਤਾ। ਸੋ ਮੁੱਖ ਦੀ ਗੱਲ ਇਹ ਹੈ ਕਿ ਜੇ ਗਵਰਨਮੈਂਟ ਆ ਜਾਂਦੀ ਹੈ ਇਹਨਾਂ ਦੀ, ਤਾਂ ਗਵਰਨਮੈਂਟ ਚਲਾਊਗਾ ਕੌਣ, ਉਹ ਵੀ ਪੰਜਾਬੀਆਂ ਤੋਂ ਪੁੱਛਣਾ ਚਾਹੀਦਾ। ਵੈਸੇ ਤਾਂ ਉਹ ਅੰਡਰਸਟੂਡ ਹੈ ਕਿ ਸਰਕਾਰ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਕਿਹਦਾ ਸੀ, ਕਿਹਦੀਆਂ ਰੈਲੀਆਂ ਨੇ ਕੰਮ ਭੜਕਾਇਆ, ਕਿਹਦੀਆਂ ਰੈਲੀਆਂ ਨੇ ਇੱਕ ਇਹੋ ਜਿਹੀ ਲਹਿਰ ਪੈਦਾ ਕਰੀ। ਕੈਪਟਨ ਤੇ ਬਾਦਲ ਇਹ ਇਹੋ ਜਿਹੀਆਂ ਸ਼ਕਤੀਆਂ ਨੇ, ਐਡੇ ਪੁਰਾਣੇ ਖੁੰਡ ਨੇ, ਇਹ ਐਡੇ ਬੋਹੜ ਨੇ, ਇਹਨਾਂ ਦੀਆਂ ਜੜ੍ਹਾਂ ਜਿਵੇਂ ਬੋਹੜਾਂ ਦੀਆਂ ਦੁਬਾਰੇ ਨਿਕਲ ਕੇ ਦੁਬਾਰੇ ਧਰਤੀ ਨੂੰ ਲੱਗ ਜਾਂਦੀਆਂ ਨੇ, ਉਹ ਚੀਜ਼ਾਂ ਸੀ। ਇਹਨੂੰ ਪੱਟਣ ਵਾਸਤੇ ਨਾ ਤਾਂ ਕੋਈ ਆਪਾਂ ਕਹਿ ਲਓ ਵੀ ਬਾਹਲਾ ਪੜ੍ਹਿਆ ਲਿਖਿਆ ਬੁੱਧੀਜੀਵੀ ਬੰਦਾ ਨਾ ਤਾਂ ਉਹ ਹਿਲਾ ਸਕਦਾ ਸੀ, ਨਾ ਕਹਿ ਲਓ ਵੀ ਬਹੁਤ ਦਿਮਾਗੀ, ਬੜਾ ਸ਼ਾਤਰ, ਬੜਾ ਰਾਜਨੀਤਿਕ ਦਾਅ ਪੇਚਾਂ ਦਾ ਮਾਹਰ, ਨਾ ਉਹ ਹਿਲਾ ਸਕਦਾ ਸੀ, ਨਾ ਇਹਨੂੰ ਕੋਈ ਇਹੋ ਜਿਹਾ ਹਿਲਾ ਸਕਦਾ ਸੀ ਜਿਹਦੇ ਕੋਲ ਬਹੁਤ ਪੈਸਾ ਹੋਵੇ ਅਨੰਤ ਅਥਾਹ। ਇਹਨੂੰ ਉਹੀ ਹਿਲਾ ਸਕਦਾ ਸੀ ਵੀਰ ਜਿਹਦੇ ਦਿਲ ਪੰਜਾਬੀਆਂ ਨਾਲ ਮੇਲ ਖਾਂਦੇ ਹੋਣ, ਜਿਹੜਾ ਦਿਲ ਤੋਂ ਪੰਜਾਬੀਆਂ ਨਾਲ ਹੋਵੇ, ਪੰਜਾਬੀਆਂ ਨੂੰ ਉਹਦੀ ਗੱਲ ਸਮਝਦੀ ਸਮਝ ਆਉਂਦੀ ਹੋਵੇ ਤੇ ਉਹ ਆਪ ਕਰਪਟ ਨਾ ਹੋਵੇ, ਸਾਫ ਸੁਥਰਾ ਹੋਵੇ, ਜਿਹਨੂੰ ਪੰਜਾਬੀ ਕਹਿੰਦੇ ਹੋਣ ਵੀ ਤੂੰ ਚੱਲ ਯਾਰ ਤੂੰ ਸਾਡੇ ਵਰਗਾ। ਸੋ ਜੇ ਉਹ ਜਿੱਤ ਜਾਂਦਾ ਤਾਂ ਉਹ ਸ਼ਖਸ ਹੱਕਦਾਰ ਹੈ ਸਰਕਾਰ ਚਲਾਉਣ ਦਾ। ਸੋ ਪੰਜਾਬੀਆਂ ਤੋਂ ਰਾਏ ਲੈਣੀ ਚਾਹੀਦੀ ਹੈ ਜੀ, ਪੰਜਾਬੀਆਂ ਤੋਂ ਪੁੱਛਣਾ ਚਾਹੀਦਾ ਕਿ ਜੇ ਸਰਕਾਰ ਆ ਰਹੀ ਹੈ ਤਾਂ ਉਹਨੂੰ ਰਨ ਕੌਣ ਕਰੇ। ਸੋ ਇਹ ਪਾਰਟੀ ਹਮੇਸ਼ਾ ਦਾਅਵਾ ਕਰਦੀ ਆਈ ਹੈ ਕਿ ਅਸੀਂ ਪੁੱਛ ਕੇ ਕੰਮ ਕਰਦੇ ਹਾਂ, ਇਹੀ ਗੱਲ ਇਹਨਾਂ ਦੀ ਸਭ ਤੋਂ ਵਧੀਆ। ਸੋ ਇਸੇ ਗੱਲ ਤੇ ਇਹਨਾਂ ਨੂੰ ਅੱਗੇ ਵੀ ਚੱਲਣਾ ਚਾਹੀਦਾ। ਸੋ ਜਿੱਥੋਂ ਤੱਕ ਮਾਨ ਦਾ ਸਵਾਲ ਹੈ, ਭਗਵੰਤ ਦਾ, ਮਾਨ ਸਾਹਿਬ ਜਲਾਲਾਬਾਦ ਤੋਂ ਚੋਣ ਲੜੇ ਸਭ ਤੋਂ ਵੱਡੀ ਸ਼ਕਤੀ ਨਾਲ, ਸੁਖਬੀਰ ਬਾਦਲ ਨਾਲ। ਸੋ ਉੱਥੋਂ ਦੀ ਜਿਹੜੀ ਜਿੱਤ ਹਾਰ ਹੈ ਉਹਦੇ ਨਾਲ ਨਹੀਂ ਨਿਸ਼ਚਿਤ ਹੋਣਾ ਚਾਹੀਦਾ ਮਾਨ ਦਾ ਰੋਲ ਕਿ ਇਹਨੂੰ ਅੱਗੇ ਲਿਆਂਦਾ ਜਾਵੇ ਕਿ ਨਾ ਲਿਆਂਦਾ ਜਾਵੇ। ਸਾਰੇ ਲੋਕ ਜਾਣਦੇ ਨੇ ਜੇ ਉਹ ਆਪਦੇ ਹਲਕੇ ਦੇ ਵਿੱਚ ਹੋਰ ਸਮਾਂ ਦਿੰਦਾ ਤਾਂ ਜਿਹੜੀ ਜਿੱਤ ਹੋਊਗੀ ਤਾਂ ਉਹ ਤੋਂ ਵੀ ਵੱਡਾ ਡਿਫਰੈਂਸ ਕ੍ਰੀਏਟ ਕੀਤਾ ਜਾ ਸਕਦਾ ਸੀ। ਸੋ ਜਿੱਤ ਹਾਰ ਦੀ ਗੱਲ ਮੈਂ ਤਾਂ ਕਹਿ ਰਿਹਾ, ਕਈ ਲੋਕ ਕਹਿਣਗੇ ਵੀਰ ਤੂੰ ਅੱਜ ਹਾਰ ਦੀ ਗੱਲ ਕਿਉਂ ਕਰ ਰਿਹਾ। ਦੇਖੋ ਜਿੱਥੇ ਜਿੱਤ ਹੈ ਉੱਥੇ ਹਾਰ ਵੀ ਜੁੜੀ ਹੋਈ ਹੈ। ਇਨ ਕੇਸ ਜੇ ਭਗਵੰਤ ਮਾਨ ਹਾਰ ਜਾਂਦਾ ਤਾਂ ਪੰਜਾਬ ਦੇ ਵਿੱਚ ਪਾਰਟੀ ਜਿੱਤ ਜਾਂਦੀ ਹੈ, ਤਾਂ ਪੰਜਾਬ ਦੀ ਜਿੱਤ ਵੱਡੀ ਹੈ ਕਿ ਜਲਾਲਾਬਾਦ ਦੀ ਹਾਰ ਵੱਡੀ ਹੈ? ਵੈਸੇ ਤਾਂ ਸਾਰਾ ਕੁਝ ਆਪਾਂ ਨੂੰ ਪਤਾ ਹੈ ਕਿ ਭਗਵੰਤ ਜਿੱਤਣ ਜਾ ਰਿਹਾ। ਮੇਰੇ ਕਹਿਣ ਦਾ ਮਕਸਦ ਇਹ ਆ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਕਰਕੇ ਹੀ ਐਡੀ ਟੱਕਰ ਆਪਾਂ ਮੁੰਡਿਆਂ ਨੇ ਦੇਤੀ, ਨਹੀਂ ਇਹ ਦਿੱਤੀ ਨਹੀਂ ਸੀ ਜਾਣੀ, ਐਡੀਆਂ ਸ਼ਕਤੀਆਂ ਨੂੰ ਹਰਾਇਆ ਨਹੀਂ ਜਾ ਸਕਦਾ। ਸੋ ਭਗਵੰਤ ਮਾਨ ਦਾ ਜੋ ਮਰਜ਼ੀ ਰਿਜ਼ਲਟ ਰਹਿੰਦਾ, ਚਾਹੇ ਉਹ ਪੰਜਾਹ ਹਜ਼ਾਰ ਤੇ ਜਿੱਤਦਾ, ਚਾਹੇ ਵੀਹ ਤੇ ਜਿੱਤਦਾ, ਚਾਹੇ ਦਸ ਤੇ, ਚਾਹੇ ਪੰਜ ਤੇ, ਉੱਥੋਂ ਦਾ ਜਲਾਲਾਬਾਦ ਦਾ ਜੋ ਮਰਜ਼ੀ ਰਿਜ਼ਲਟ ਰਹਿੰਦਾ, ਪਰ ਪੰਜਾਬੀਆਂ ਦੀ ਪਹਿਲੀ ਪਸੰਦ ਭਗਵੰਤ ਮਾਨ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਸੋ ਪਾਰਟੀ ਨੂੰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਧਿਆਨ ਰੱਖਣਾ ਚਾਹੀਦਾ ਕਿ ਇਹ ਨਾ ਹੋਵੇ ਕਿ ਪੰਜਾਬੀ ਜੰਗ ਜਿੱਤ ਕੇ ਹਾਰੀ ਹੋਈ ਮਹਿਸੂਸ ਕਰਨ, ਇਹ ਨਾ ਹੋਵੇ ਕਿ ਪੰਜਾਬੀਆਂ ਨੂੰ ਉਤਸ਼ਾਹ ਹੋਵੇ ਬਹੁਤ ਕਿ ਅਸੀਂ ਜੰਗ ਜਿੱਤ ਲਈ ਤੇ ਉਹਨਾਂ ਨੂੰ ਉਹਨਾਂ ਦਾ ਪਸੰਦੀਦਾ ਉਮੀਦਵਾਰ ਜੇ ਨਾ ਦਿੱਤਾ ਜਾਵੇ ਤੇ ਉਹ ਕਹਿਣਗੇ ਯਾਰ ਸਾਡੇ ਤੋਂ ਪੁੱਛਿਆ ਨਹੀਂ ਗਿਆ। ਸੋ ਪੁੱਛਣਾ ਬਣਦਾ, ਪੰਜਾਬੀਆਂ ਦੀ ਰਾਏ ਲੈਣੀ ਬਣਦੀ ਹੈ। ਵੈਸੇ ਤਾਂ ਪਾਰਟੀ ਤਾਂ ਹਮੇਸ਼ਾ ਹੀ ਉਹਨੂੰ ਨਾਲ ਲੈ ਕੇ ਚੱਲਦੀ ਹੈ, ਹਮੇਸ਼ਾ ਮੂਹਰੇ ਰੱਖਦੀ ਹੈ, ਪਰ ਮੈਂ ਇਹ ਕਹਿ ਰਿਹਾ ਕਿ ਜੇ ਬਣਾਉਂਦੇ ਵੀ ਹੋ ਤਾਂ ਵੀ ਇਹ ਅਹਿਸਾਸ ਜਾਵੇ ਲੋਕਾਂ 'ਚ ਕਿ ਤੁਹਾਡੇ ਤੋਂ ਪੁੱਛਿਆ ਗਿਆ। ਸੋ ਹੋਰ ਬਹੁਤ ਜ਼ਬਰਦਸਤ ਕੈਂਡੀਡੇਟ ਨੇ ਇਸ ਪਾਰਟੀ ਦੇ ਵਿੱਚ, ਸਰਦਾਰ ਜਰਨੈਲ ਸਿੰਘ ਨੇ, ਸਰਦਾਰ ਐਚ ਐਸ ਫੂਲਕਾ ਜੀ ਨੇ, ਸਰਦਾਰ ਗੁਰਪ੍ਰੀਤ ਸਿੰਘ ਘੁੱਗੀ ਜੀ ਨੇ, ਕੰਵਰ ਸੰਧੂ ਜੀ ਨੇ, ਹਿੰਮਤ ਸਿੰਘ ਸ਼ੇਰਗਿੱਲ ਜੀ ਨੇ, ਬਹੁਤ ਕੈਂਡੀਡੇਟ ਨੇ। ਪਰ ਇਹਨਾਂ ਕੈਂਡੀਡੇਟਸ ਨੂੰ ਕਿਤੇ ਨਾ ਕਿਤੇ ਥੱਲੇ ਵਾਲੇ ਆਪਣੇ ਦਿਹਾੜੀਦਾਰ, ਕੰਮ ਕਰਨ ਵਾਲੇ, ਦਿਹਾੜੀਆਂ ਤੇ ਜਾਣ ਵਾਲੇ, ਮਿਸਤਰੀ, ਮਕੈਨਿਕ, ਮਜ਼ਦੂਰ, ਪੱਲੇਦਾਰ, ਰਾਜ ਮਿਸਤਰੀ, ਸ਼ੈਲਰਾਂ ਤੇ ਕੰਮ ਕਰਨ ਵਾਲੇ, ਕਾਰੀਗਰ, ਸਿਲਾਈ ਕਢਾਈ ਵਾਲੇ, ਬੀਬੀਆਂ ਪਿੰਡਾਂ ਦੀਆਂ, ਸ਼ਹਿਰਾਂ ਦੀਆਂ, ਮਾਲਵੇ ਦੀਆਂ, ਮਾਝੇ ਦੀਆਂ, ਦੁਆਬੇ ਦੀਆਂ ਬੁੜੀਆਂ, ਇਹਨਾਂ ਕੈਂਡੀਡੇਟਸ ਨੂੰ ਉਹ ਨਹੀਂ ਜਾਣਦੀਆਂ। ਇਹਦੇ 'ਚ ਦੇਖੋ ਉਹ ਉਹ ਇਹਦੇ ਨਾਲ ਉਹਨਾਂ ਦਾ ਕੱਦ ਘਟਣ ਨਹੀਂ ਲੱਗਿਆ ਇਸ ਗੱਲ ਨਾਲ, ਪਰ ਮਾਨ ਨੂੰ ਦਿਹਾੜੀ ਜਾਣ ਵਾਲਾ ਵੀ ਜਾਣਦਾ, ਪਸੰਦ ਵੀ ਕਰਦਾ, ਮਾਨ ਨੂੰ ਪੜ੍ਹੇ ਲਿਖੇ ਉੱਪਰਲਾ ਤਬਕਾ ਵੀ ਜਾਣਦਾ, ਬੱਚੇ ਵੀ ਜਾਣਦੇ ਨੇ, ਬੀਬੀਆਂ ਭੈਣਾਂ ਵੀ ਜਾਣਦੀਆਂ। ਸੋ ਕੋਈ ਨਹੀਂ ਬਚਿਆ ਜਿਹੜਾ ਮਾਨ ਨੂੰ ਨਹੀਂ ਜਾਣਦਾ। ਅੱਜ ਜੇ ਮਾਲਵੇ 'ਚ ਪੁੱਛ ਲਓ ਵੀ ਭਾਈ ਤੁਸੀਂ ਤਾਂ, ਤੂੰ ਤਾਂ ਬੀਬੀ ਪੂਰੀ ਅਕਾਲੀਆਂ ਦਾ ਤੁਹਾਡਾ ਲਾਣਾ, ਤੂੰ ਤਾਂ ਅਕਾਲੀਆਂ ਨੂੰ ਵੋਟ ਪਾਉਂਦੇ ਆਏ ਹੋ, ਤੈਂ ਐਤਕੀ ਝਾੜੂ ਨੂੰ ਵੋਟ ਪਾਤੀ, ਉਹ ਕਹੂਗੀ ਭਗਵੰਤ ਮਾਨ।
ਸੋ ਇਹ ਜਿੰਨੇ ਵੀ ਹੋਰ ਕੈਂਡੀਡੇਟਸ ਨੇ, ਬੜੇ ਹੀ ਸੋਹਣੇ, ਬੜੇ ਹੀ ਜ਼ਬਰਦਸਤ ਬੰਦੇ ਨੇ, ਬੜੇ ਹੀ ਇਹਨਾਂ ਦਾ ਪਾਰਟੀ ਦੇ ਵਿੱਚ ਬੜਾ ਤਕੜਾ ਯੋਗਦਾਨ ਹੈ, ਪਰ ਇਹਨਾਂ ਨੂੰ ਕਿਤੇ ਨਾ ਕਿਤੇ ਥੱਲੇ ਵਾਲੇ ਨਹੀਂ ਜਾਣਦੇ ਲੋਕ, ਮਤਲਬ Bhagwant Mann ਦੇ ਨਾਮ ਨੂੰ ਜੁੜੇ ਆ। ਸੋ ਜੇ ਮੇਰੀ ਤਾਂ ਇਹੀ ਅੰਦਰੋਂ ਦੁਆ ਹੈ ਕਿ ਇਸ ਬੰਦੇ ਦੀ, ਇਸ bhagwant mann ਦੀ ਉਮਰ ਬਹੁਤ ਲੰਬੀ ਹੋਵੇ, ਸਿਹਤਮੰਦ ਰਹੇ, ਜਿਹਨੇ ਐਡੀ ਲੜਾਈ ਜਿੱਤ ਕੇ ਪੰਜਾਬੀਆਂ ਦੀ ਝੋਲੀ ਪਾਤੀ ਤੇ ਐਡੇ ਚਿੱਕੜ ਦੀ ਚਿੱਕੜ ਵਾਲੀ ਉਹਦੇ ਚ ਬਿਜ਼ਨਸ ਚ ਪੈ ਕੇ ਇਹਨੇ ਆਪਦੇ ਆਪ ਨੂੰ ਸਾਫ਼ ਰੱਖਿਆ। ਇੰਨੀਆਂ ਗ੍ਰਾਂਟਾਂ ਆਈਆਂ ਸੰਗਰੂਰ ਵਾਸਤੇ, ਇੱਕ ਰੁਪਏ ਦਾ ਖਰਾਬੀ ਨਹੀਂ ਕਰੀ ਇਹਨੇ। ਤੇ ਇਲੈਕਸ਼ਨ ਦੇ ਵਿੱਚ ਆਪਣਾ ਸੌਰੀ ਸੰਸਦ ਦੇ ਵਿੱਚ ਬੋਲਦਾ ਰਿਹਾ। ਕੱਲ ਲੈਂਡ ਕੀਤਾ ਆਸਟ੍ਰੇਲੀਆ ਤੋਂ ਦਿੱਲੀ, ਕੱਲ ਹੀ ਬੋਲ ਰਿਹਾ ਸੀਗਾ, ਕਹਿੰਦਾ ਵੀ ਮੈਂ ਸੰਸਦ ਦੇ ਵਿੱਚ ਪਹਿਲਾਂ ਬੋਲੂੰਗਾ ਫਿਰ ਪੰਜਾਬ ਜਾਊਂਗਾ। ਸੋ ਜਿਹੜੇ ਨਹੀਂ ਆਮ ਤੌਰ ਤੇ ਐਡੇ ਸਫ਼ਰਾਂ ਤੋਂ ਬਾਅਦ ਲੋਕ ਕਹਿੰਦੇ ਯਾਰ ਕੁਝ ਟਾਈਮ ਰੈਸਟ ਕਰਦੇ ਆ। ਸੋ ਇਹੋ ਜਿਹੇ ਬੰਦੇ ਯਾਰ ਜਿਹੜੇ ਨੇ ਡੈਡੀਕੇਟਡ, ਜਨੂਨੀ, ਪੈਸ਼ਨ ਵਾਲੇ, ਉਹ ਬੰਦਿਆਂ ਨੂੰ ਅੱਗੇ ਰੱਖਣਾ ਚਾਹੀਦਾ, ਪੰਜਾਬ ਲਈ ਬਹੁਤ ਲਾਹੇਵੰਦ ਹੋਊਗਾ। ਸੋ ਜਿੰਨੇ ਉਹ ਲੋਕ ਨੇ ਜਿਨ੍ਹਾਂ ਦੇ ਮੈਂ ਨਾਮ ਬੋਲਿਆ, ਉਹ ਬੜੇ ਬੁੱਧੀਜੀਵੀ ਕਿਸਮ ਦੇ ਨੇ, ਬੜੇ ਉਹਨਾਂ ਦਾ ਦਿਮਾਗ, ਉਹਨਾਂ ਦਾ ਵਿਜ਼ਨ ਬਹੁਤ ਵੱਡਾ। ਸੋ ਉਹਨਾਂ ਦੀਆਂ ਸਲਾਹਾਂ, ਇਹੋ ਜਿਹਾ ਆਗੂ ਜੇ ਹੋਵੇ ਤਾਂ ਸੋਨੇ ਤੇ ਸੁਹਾਗਾ ਹੋ ਜਾਊਗਾ। ਇਹੋ ਜਿਹੇ ਲੋਕ bhagwant mann ਨੂੰ ਸਲਾਹਾਂ ਦਿੰਦੇ ਹੋਣ, ਉਹਦੀ ਟੀਮ 'ਚ ਹੋਣ ਤੇ ਭਗਵੰਤ ਲੀਡ ਕਰਦਾ ਹੋਵੇ, ਦਿਲਾਂ ਦੇ ਵਿੱਚ ਵੱਸਦਾ, ਉਹ ਦਿਲਾਂ ਦੇ ਨਾਲ ਉਹਦੀ ਸਿੱਧੀ ਸਾਂਝ ਹੈ, ਤਾਂ ਪੰਜਾਬੀਆਂ ਲਈ ਇਹ ਇੱਕ ਵਿਆਹ ਵਰਗੀ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੋ ਜਾਊਗੀ ਜੇ ਐਡੇ ਜ਼ਬਰਦਸਤ ਦਿਮਾਗਾਂ ਵਾਲੇ ਲੋਕ, ਜਿਨ੍ਹਾਂ ਦੇ ਮੈਂ ਪਹਿਲੀ ਨਾਮ ਲੈ ਕੇ ਹਟਿਆ, ਮੇਨ ਮੇਨ, ਉਹ ਪੰਜਾਬ ਲਈ ਕੰਮ ਕਰਦੇ ਹੋਣ। ਸੋ ਜਿਸ ਬੰਦੇ ਕਰਕੇ ਐਡੀ ਵੱਡੀ ਟੱਕਰ ਦੇਤੀ ਆਪਾਂ, ਇਹ ਜ਼ੁਲਮੀ ਰਾਜ ਪੱਟ ਲਿਆ ਕੈਪਟਨ ਦਾ, ਬਾਦਲ ਦਾ, ਕਾਂਗਰਸ ਦਾ, ਅਕਾਲੀਆਂ ਦਾ, ਉਹ ਬੰਦਾ ਮੂਹਰੇ ਲੱਗਿਆ ਹੋਵੇ ਤੇ ਸਾਰੇ ਪੰਜਾਬ ਦੇ ਮੁੰਡੇ, ਸਾਰੀਆਂ ਪੰਜਾਬ ਦੀਆਂ ਬੀਬੀਆਂ, ਸਾਡੀਆਂ ਬੁੜੀਆਂ ਜਿਨ੍ਹਾਂ ਨੂੰ ਆਪਾਂ ਪਿਆਰ ਨਾਲ ਕਹਿੰਦੇ ਹਾਂ ਪੰਜਾਬ ਦੀ ਸ਼ਾਨ, ਉਹ ਬੀਬੀਆਂ, ਬਜ਼ੁਰਗ ਭੈਣਾਂ, ਉਹ ਮੁੰਡੇ, ਉਹ ਬਾਪੂ, ਉਹ ਸਾਰੇ ਖੁਸ਼ ਹੋਣਗੇ ਜੇ ਭਗਵੰਤ ਕਿਤੇ ਮੂਹਰੇ ਲੱਗਦਾ ਤਾਂ ਉਹ ਸਾਰੇ ਆਪਦੇ ਆਪ ਨੂੰ ਕਿਤੇ ਨਾ ਕਿਤੇ ਸੋਚਣਗੇ ਵੀ ਸਾਡੀ ਸਰਕਾਰ ਹੈ, ਅਸੀਂ ਸਰਕਾਰ ਦਾ ਹਿੱਸਾ। ਸੋ ਬਾਕੀ ਗੱਲਾਂ ਫੇਰ ਕਦੇ ਜੀ, ਕੱਲ੍ਹ ਨੂੰ ਮਿਲਦੇ ਆ, RESULT ਦੇਖਾਂਗੇ ਸਾਰੇ। ਸੋ ਆਪੋ ਆਪਣਾ ਰੱਖੋ ਖਿਆਲ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।